ਇੱਕ ਗੱਲ, ਚੋਈ ਬਾਜ਼ਾਰ ਦਾ ਸਾਡਾ ਇਲਾਕਾ ਹੈ ਅਨੰਦਪੁਰ ਸਾਹਿਬ ਦੇ ਵਿੱਚ, ਕਾਲੀਆ ਸਵੀਟ ਦੇ ਲਾਗੇ ਚੋਈ ਬਾਜ਼ਾਰ ਦਾ ਜਿਹੜਾ ਇਲਾਕਾ ਹੈ, ਉਹਦੇ ਵਿੱਚ ਜਿਹੜਾ ਇਹ ਚਿੱਟੇ ਦੀ ਕੋਹੜ ਜਿਹੜਾ ਸ਼ਰੇਆਮ ਹੁੰਦਾ ਜਾ ਰਿਹਾ। ਪਿੱਛੇ ਜੇ ਇਸੇ ਨਸ਼ੇ ਦੇ ਕਾਰਨ ਕਤਲ ਵੀ ਹੋਏ ਇੱਥੇ, ਹੋਰ ਸਮੱਸਿਆਵਾਂ ਵੀ ਬਹੁਤ ਆਈਆਂ ਤੇ ਚੋਰੀਆਂ ਡਕੈਤੀਆਂ ਵੀ ਇੱਥੇ ਬਹੁਤ ਜ਼ਿਆਦਾ ਵੱਧ ਰਹੀਆਂ। ਜਦੋਂ ਵੀ ਕੋਈ ਯਾਤਰੂ ਇੱਥੇ ਆਂਦਾ, ਕੋਈ ਆਮ ਘਟਨਾਵਾਂ ਜਿਹੜੀਆਂ ਆਂਦੀਆਂ ਜਾਂਦੀਆਂ ਰਹਿੰਦੀਆਂ, ਇੱਥੇ ਪਤਾ ਲੱਗਦਾ ਰਹਿੰਦਾ ਵੀ ਚੋਰੀ ਹੋ ਗਈ, ਕਿਸੇ ਦੀ ਕਾਰ ਚੋਰੀ ਹੋ ਗਈ, ਮੋਟਰਸਾਈਕਲ। ਮਿੰਨੀ ਮਜਾਰੀ ਦੇ ਨਾਂ ਤੇ ਇਹ ਜਾਣਿਆ ਜਾਣ ਲੱਗ ਪਿਆ। ਜਿੱਦਾਂ ਕਦੀ ਨਾਂ ਸੀ ਮਜਾਰੀ ਦਾ ਵੀ ਉੱਥੇ ਨਸ਼ਾ ਵਿਕਦਾ, ਤੇ ਅਨੰਦਪੁਰ ਸਾਹਿਬ ਦੇ ਵਿੱਚ ਇਹ ਇਲਾਕਾ ਜਿਹੜਾ ਹੈ ਮਿੰਨੀ ਮਜਾਰੀ ਦੇ ਨਾਂ ਨਾਲ ਜਾਣਿਆ ਜਾਂਦਾ ਹੈ, ਜਿਹੜਾ ਸਾਨੂੰ ਆਪਣੇ ਬੱਚੇ ਗਲੀਆਂ 'ਚ ਜਾਂਦੇ ਆਂਦੇ ਸਾਨੂੰ ਸੇਫ ਨਹੀਂ ਲੱਗਦੇ। ਜੀ ਭੁੱਲਰ ਸਾਹਿਬ, ਐਸਐਸਪੀ ਸਾਹਿਬ, ਡੀਐਸਪੀ ਅਨੰਦਪੁਰ ਸਾਹਿਬ, ਨੰਗਲ ਤੋਂ ਡੀਐਸਪੀ ਸਾਹਿਬ, ਗੁਰੂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਭੁੱਲਰ ਸਾਹਿਬ ਦਾ ਬਹੁਤ, ਐਸਐਸਪੀ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦਾ, ਜਿਹੜਾ ਕਿ ਮੇਰੀ ਸੋਝੀ ਦੇ ਵਿੱਚ ਅੱਜ ਤੱਕ ਇਦਾਂ ਦਾ ਪ੍ਰੋਗਰਾਮ ਆਰਗੇਨਾਈਜ਼ ਨਹੀਂ ਹੋਇਆ ਕਿ ਜਿਸ ਤਰੀਕੇ ਨਾਲ ਅੱਜ ਪੁਲਿਸ ਔਰ ਲੋਕਲ ਕਮਿਊਨਿਟੀ ਆਪਸ 'ਚ ਰਾਬਤਾ ਕਾਇਮ ਕਰਕੇ ਇਹ ਸਮੱਸਿਆਵਾਂ ਜਿਹੜੀਆਂ ਲੋਕਾਂ ਨੂੰ ਆ ਰਹੀਆਂ, ਦਰਪੇਸ਼ ਮੁਸ਼ਕਲਾਵਾਂ ਆ ਰਹੀਆਂ, ਉਹਦਾ ਹੱਲ ਕੱਢਣ ਲਈ ਅਸੀਂ ਅੱਜ ਇਕੱਠੇ ਹੋਏ ਹਾਂ ਤੇ ਮੈਂ ਤੁਹਾਡਾ ਬਹੁਤ ਭੁੱਲਰ ਸਾਹਿਬ ਧੰਨਵਾਦ ਕਰਦਾ। ਅਨੰਦਪੁਰ ਸਾਹਿਬ ਖਾਲਸੇ ਦੀ ਜਨਮ ਭੂਮੀ ਹੈ ਔਰ ਵਰਲਡ ਲੈਵਲ ਤੇ ਅਨੰਦਪੁਰ ਸਾਹਿਬ ਦਾ ਨਾਮ ਜਾਣਿਆ ਜਾਂਦਾ। ਤੁਸੀਂ ਭਲੀ ਭਾਂਤੀ ਸਾਰੇ ਜਾਣੂ, ਬੜੇ ਮੌਜੂਦ ਬੰਦੇ, ਇਲਾਕੇ ਦੇ ਮੋਤਬਰ ਬੰਦੇ, ਪੰਚ, ਸਰਪੰਚ, ਐਮਸੀ, ਜਿੰਨੇ ਵੀ ਸਹਿਬਾਨ ਇੱਥੇ ਆਏ ਆ। ਔਰ ਇਸ ਗੱਲ ਦੀ ਮੈਂ ਕਹਿੰਦਾ ਇਹ ਜੇ ਸੱਚ ਬੋਲਦੇ ਤੇ ਹਾਮੀ ਭਰਦੇ ਆ ਕਿ ਭੁੱਲਰ ਸਾਹਿਬ, ਕਿ ਅਨੰਦਪੁਰ ਸਾਹਿਬ ਦੇ ਵਿੱਚ ਜਿਹੜਾ ਇੱਕ ਕੋਹੜ ਨਸ਼ਿਆਂ ਦਾ ਜਿਹੜਾ ਕੋਹੜ ਹੈ, ਚਿੱਟੇ ਦਾ ਕੋਹੜ ਬਹੁਤ ਵੱਡਾ ਘਰ ਕਰਦਾ ਜਾ ਰਿਹਾ, ਜਿਹੜਾ ਸਾਡੇ ਨੌਜਵਾਨੀ ਲਈ ਬੜਾ ਖਤਰਾ ਬਣਿਆ ਹੋਇਆ। Day by day by day ਇਹਨੂੰ ਕੰਟਰੋਲ ਕਰਨ ਦੀ ਬਜਾਏ ਵੱਧਦਾ ਜਾ ਰਿਹਾ। ਤੁਹਾਡੇ ਡਿਪਾਰਟਮੈਂਟ ਵੱਲੋਂ ਐਸ ਡੀਸੀ ਡੀਐਸਪੀ ਸਾਹਿਬ ਨੇ ਮੀਟਿੰਗਾਂ ਵੀ ਕੀਤੀਆਂ ਹੈ, ਪਰ ਜਿਹੜਾ ਇੱਕ ਗੱਲ, ਚੋਈ ਬਾਜ਼ਾਰ ਦਾ ਸਾਡਾ ਇਲਾਕਾ ਹੈ ਅਨੰਦਪੁਰ ਸਾਹਿਬ ਦੇ ਵਿੱਚ, ਕਾਲੀਆ ਸਵੀਟ ਦੇ ਲਾਗੇ ਚੋਈ ਬਾਜ਼ਾਰ ਦਾ ਜਿਹੜਾ ਇਲਾਕਾ ਹੈ, ਉਹਦੇ ਵਿੱਚ ਜਿਹੜਾ ਇਹ ਚਿੱਟੇ ਦੀ ਕੋਹੜ ਜਿਹੜਾ ਸ਼ਰੇਆਮ ਹੁੰਦਾ ਜਾ ਰਿਹਾ। ਪਿੱਛੇ ਜੇ ਇਸੇ ਨਸ਼ੇ ਦੇ ਕਾਰਨ ਕਤਲ ਵੀ ਹੋਏ ਇੱਥੇ, ਹੋਰ ਸਮੱਸਿਆਵਾਂ ਵੀ ਬਹੁਤ ਆਈਆਂ ਤੇ ਚੋਰੀਆਂ ਡਕੈਤੀਆਂ ਵੀ ਇੱਥੇ ਬਹੁਤ ਜ਼ਿਆਦਾ ਵੱਧ ਰਹੀਆਂ। ਜਦੋਂ ਵੀ ਕੋਈ ਯਾਤਰੂ ਇੱਥੇ ਆਂਦਾ, ਕੋਈ ਆਮ ਘਟਨਾਵਾਂ ਜਿਹੜੀਆਂ ਆਂਦੀਆਂ ਜਾਂਦੀਆਂ ਰਹਿੰਦੀਆਂ, ਇੱਥੇ ਪਤਾ ਲੱਗਦਾ ਰਹਿੰਦਾ ਵੀ ਚੋਰੀ ਹੋ ਗਈ, ਕਿਸੇ ਦੀ ਕਾਰ ਚੋਰੀ ਹੋ ਗਈ, ਮੋਟਰਸਾਈਕਲ ਚੋਰੀ ਹੋ ਗਿਆ, ਜਾਂ ਨਸ਼ਾ ਉੱਥੇ ਹੋ ਗਿਆ, ਇੱਧਰ ਹੋ ਗਿਆ, ਉੱਧਰ ਹੋ ਗਿਆ। ਮਤਲਬ ਬੜੀ ਵੱਡੀ ਨਸ਼ਿਆਂ ਦੀ ਜਿਹੜੀ ਸਮੱਸਿਆ ਅਨੰਦਪੁਰ ਸਾਹਿਬ ਦੇ ਵਿੱਚ, ਜਿੱਦਾਂ ਮਿੰਨੀ ਮਜਾਰੀ ਦੇ ਨਾਂ ਤੇ ਇਹ ਜਾਣਿਆ ਜਾਣ ਲੱਗ ਪਿਆ। ਜਿੱਦਾਂ ਕਦੀ ਨਾਂ ਸੀ ਮਜਾਰੀ ਦਾ ਵੀ ਉੱਥੇ ਨਸ਼ਾ ਵਿਕਦਾ ਤੇ ਅਨੰਦਪੁਰ ਸਾਹਿਬ ਦੇ ਵਿੱਚ ਇਹ ਇਲਾਕਾ ਜਿਹੜਾ ਹੈ ਮਿੰਨੀ ਮਜਾਰੀ ਦੇ ਨਾਂ ਨਾਲ ਜਾਣਿਆ ਜਾਂਦਾ ਹੈ, ਜਿਹੜਾ ਸਾਨੂੰ ਆਪਣੇ ਬੱਚੇ ਗਲੀਆਂ 'ਚ ਜਾਂਦੇ ਆਂਦੇ ਸਾਨੂੰ ਸੇਫ ਨਹੀਂ ਲੱਗਦੇ।
ਚੋਈ ਬਾਜ਼ਾਰ।
ਤੇ ਮੈਂ ਇਹ ਬੇਨਤੀ ਕਰਦਾ, ਤੁਸੀਂ ਮੌਜੂਦ ਬੰਦੇ, ਮੋਤਬਰ ਆਫੀਸਰ ਸਹਿਬਾਨ ਇੱਥੇ ਆਏ ਆ, ਇਹ ਪਹਿਲ ਦੇ ਆਧਾਰ ਤੇ ਪੰਜਾਬ ਦੀ ਨੌਜਵਾਨੀ ਨੂੰ, ਪੰਜਾਬ ਨੂੰ, ਅਨੰਦਪੁਰ ਸਾਹਿਬ ਖਾਲਸੇ ਦੀ ਜਨਮ ਭੂਮੀ ਨੂੰ ਦੇਖਦੇ ਹੋਏ ਇਹ ਜਿਹੜਾ ਹੈ ਇਹਦਾ ਹੱਲ ਪਲੀਜ਼ ਕਿਸੇ ਤਰੀਕੇ ਕੱਢਿਆ ਜਾਵੇ। ਇੱਕ ਪਕੜ ਵੀ ਆ ਜਾਂਦੇ ਕਈ ਵਾਰ ਬੰਦੇ ਨਸ਼ੇ ਵਾਲੇ।
ਤੁਹਾਡਾ ਸਵਾਲ ਆ ਗਿਆ ਜੀ, ਆਪਾਂ ਬਾਕੀਆਂ ਦਾ ਵੀ ਲੈਣਾ।
ਦੋ ਦੋ ਸੈਕਿੰਡ, ਹਾਂਜੀ, ਦੋ ਮਿੰਟ ਸਰ, ਜੇ ਹੁਣ ਗੱਲ ਕਰਨ ਆਏ ਤਾਂ ਥੋੜ੍ਹਾ ਜਿਹਾ।
ਸਵਾਲ ਸਵਾਲ ਕਰਕੇ ਫਿਰ ਤੁਹਾਡੇ ਤੁਹਾਡੇ ਜਵਾਬ ਲੈਣਗੇ ਸਰ।
ਹਾਂਜੀ, ਨਾ ਪਕੜ 'ਚ ਵੀ ਆ ਜਾਂਦੇ ਆ, ਪਰ ਉਹ ਧਾਰਾਵਾਂ ਕੁਛ ਇਹੋ ਜਿਹੀਆਂ ਹੁੰਦੀਆਂ, ਬਹੁਤ ਜਲਦ ਉਹ ਜਿਹੜੇ ਬਾਹਰ ਨਿਕਲ ਆਉਂਦੇ ਆ।
ਹਾਂਜੀ,
ਤੇ ਪਲੀਜ਼ ਐਦਾਂ ਦਾ ਕੋਈ ਜਰੀਆ ਔਰ ਕਾਨੂੰਨ ਲੱਭਿਆ ਜਾਵੇ ਜਿਹਦੇ ਨਾਲ ਇਹ ਜਿਹੜਾ ਹੈ ਇਹਨੂੰ ਇਹੋ ਜਿਹੀ ਜਕੜ ਪਾਈ ਜਾਵੇ ਕਿ ਰੈੱਡ ਲਾਈਟ ਦੀ ਜਿਹੜੀ ਹੈ ਉੱਥੇ, ਕਿਉਂਕਿ ਐਕਸੀਡੈਂਟ ਬਹੁਤ ਹੋ ਰਹੇ ਟ੍ਰੈਫਿਕ ਵਧਣ ਕਰਕੇ, ਤੇ ਉਹ ਜੇ ਕਿਤੇ ਕੋਈ ਕਿਸੇ ਤਰੀਕੇ ਨਾਲ ਉਹਦਾ ਹੱਲ ਨਿਕਲਿਆ ਜਾ ਸਕਦਾ ਤਾਂ ਅਗੰਮਪੁਰ ਚੌਂਕ ਦੇ ਵਿੱਚ ਜਿਹੜਾ ਹੈ ਹੁਣ ਹੋਲਾ ਮਹੱਲਾ ਵੀ ਆਣਾ ਹੈ ਤੇ ਸਮੱਸਿਆ ਹੋਰ ਵੀ ਵਧਣੀਆਂ, ਤੇ ਇਹਦੇ ਕਰਕੇ ਮੇਰੀ ਬੇਨਤੀ ਹੈ।
ਧੰਨਵਾਦ ਸਰ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।